ਸਾਨੂੰ ਵੀਰੇ।
10-12 ਨੂੰ ਤਾਂ ਜੇ ਸੋਹਣਾ ਮੇਮਣਾ ਹੋਵੇ ਨਾ, ਅਸੀਂ ਜਮਾ ਕੇ ਘਰੋਂ ਬੱਕਰੀ ਦਾ ਵੇਚ ਦਾਂਗੇ।
ਹਾਂ।
ਆ ਬੈਠਾ ਮਿੱਠੂ, ਕਿਉਂ ਜੀ? ਆਰਾ ਲੈਣ ਲੈ ਜਾਂਦਾ ਪੂਰਾ ਵਧੀਆ, ਕਹਿ ਕੇ ਵੀ ਹਾਂ ਦੇ ਦੇ ਬਾਈ ਰਾਜੂ ਛੇਤੀ। ਖੱਸੀ।
17 ਹਜ਼ਾਰ ਦਾ ਲੈ ਜਾ ਯਾਰ, ਕਾਹਨੂੰ ਬਿੰਦੇ ਬਿੰਦੇ ਪਕਾਈ ਕਰਨੀ।
ਸਾਰੀਆਂ ਗੱਲਾਂ ਛੱਡ, 11 ਹਜ਼ਾਰ ਦਾ ਮੇਮਣਾ।
ਨਹੀਂ ਹੁੰਦਾ ਰਾਜੂ, ਕਾਹਨੂੰ।
ਪੱਕਾ ਮੁੱਲ ਲਾਤਾ ਤੈਨੂੰ। ਦੇਖੀ ਇਹਦੇ ਦੰਦ ਪੱਟੀ।
ਦੋ ਦੰਦ।
ਦੁੱਗਾ? ਕੱਚਾ ਤਾਂ ਹਕੀਕਤ ਤੇ ਲੱਗਦਾ ਵੀ ਨਹੀਂ, ਦੋ ਦੰਦ ਤੇ ਲੱਗਦਾ।
ਹਾਂ, ਦੋ ਦੰਦ ਹੈ। ਬਾਕੀ ਰਾਜੀ ਆ ਯਾਰ, ਇਹ ਕਿਹੜਾ ਕੋਈ ਲਿੱਸਾ ਲਾਣਾ।
ਸਾਨੂੰ ਪਤਾ ਹੈ।
ਮੈਂ ਵੀ ਪਹਿਲਾਂ ਦੇਖ ਕੇ ਗਿਆ।
ਦੇਖ ਤੂੰ। ਜਾਨ ਆ, ਉਹ ਨਹੀਂ ਹੈਗਾ ਵੀ ਫੁੱਕੜਾ।
ਬਸ ਦੇਖ ਕੇ ਲਾਏ ਰਾਜੂ।
12 ਹਜ਼ਾਰ ਦਾ ਦੇਊ।
ਨਹੀਂ ਹੁੰਦਾ ਰਾਜੂ, ਨਹੀਂ ਹੁੰਦਾ, ਕਾਹਨੂੰ ਕੱਚੀਆਂ ਗੱਲਾਂ ਕਰਦਾ, ਕੀ ਫਾਇਦਾ?
ਕੋਈ ਨਹੀਂ, ਕੋਈ ਗੱਲ ਨਹੀਂ। ਖੜੋ। ਮੇਮਣਾ ਸੁਨੱਖਾ ਹੈ, ਵਧੀਆ ਹੈ, ਵਜਨਦਾਰ ਹੈ।
ਕਿਲੋ ਵਾਲਾ ਲੈ ਜੂ 12 ਹਜ਼ਾਰ ਦਾ ਤੈਨੂੰ ਵੀਰੇ।
ਮੇਮਣਾ ਲੈ ਜਾ ਹੁਣ ਪੱਕੇ ਪੈਰੀਂ। ਛੱਡ ਬਈ ਸਾਰੀਆਂ ਗੱਲਾਂ ਵਾਲਾ ਹੱਥ ਕਰ। ਕੱਚੀ ਜਿਹੀ ਗੱਲ ਨਹੀਂ ਕਰਦਾ, ਅਸੀਂ ਤਾਂ ਦਲਾਲੀ ਲੈਣੀ ਆ। 14 ਹਜ਼ਾਰ ਦਾ ਵੇਚਤਾ, ਚੁੱਪ ਕਰ ਜਾ।
ਨਹੀਂ।
ਬਸ, ਬਸ, ਬਸ।
ਨਹੀਂ, ਨਹੀਂ।
ਖੋਲ ਲੈ।
ਨਹੀਂ ਹੁੰਦਾ, ਨਹੀਂ।
ਮਹਾ ਗੱਲ ਮੰਨ ਲੈ। ਉਹਦਾ ਅਸੀਂ ਪੁੱਛਿਆ ਵੀ ਨਹੀਂ ਵਿਚਾਰਾ।
ਨਹੀਂ, ਫਿਰ ਪੱਕਾ ਜਿੰਨੇ ਦਾ ਹੈਗਾ ਲੈ ਜਾ ਯਾਰ। ਨਾ ਕੋਈ ਦੱਸਦਾ ਦੇਵੇ।
ਸਾਈ ਦੋ ਜੀ।
ਹਾਂ।
ਪੱਕਾ ਹੀ ਹੈ ਹੁਣ, ਪੱਕੇ ਨੂੰ ਇੱਧਰ ਦੀ ਆ ਜਾ।
ਉਹਦਾ ਚਾਹੇ ਕੋਈ ਚੱਕਰ ਨਹੀਂ।
500 ਦਿਓ ਜੀ।
10 ਹੀ ਫੜਾ ਦੋ ਚਾਹੇ ਖੁੱਲੇ।
ਕਾਹਨੂੰ, 500 ਹੀ ਲੈ ਲੈ। ਲਓ ਜੀ।
ਸਾਈ ਦਾ ਸਾਈ ਹੋਗਾ।
ਸਾਰੀਆਂ ਗੱਲਾਂ ਛੱਡ, 11 ਹਜ਼ਾਰ ਦਾ ਮੇਮਣਾ ਦੇ।
ਨਹੀਂ ਹੁੰਦਾ ਰਾਜੂ, ਕਾਹਨੂੰ।
ਪੱਕਾ ਮੁੱਲ ਲਾਤਾ ਤੈਨੂੰ।
ਠੀਕ ਹੈ ਜੀ ਫਿਰ।
ਕੋਈ ਗੱਲ ਨਹੀਂ ਵੀਰੇ।
ਹੋਰ ਫਿਰ ਕੀ ਕਰਨਾ ਹੈ? ਖੱਸੀ।
17 ਹਜ਼ਾਰ ਦਾ ਲੈ ਜਾ ਯਾਰ, ਐਵੇਂ ਕਾਹਨੂੰ ਬਿੰਦੇ ਬਿੰਦੇ ਪਕਾਈ ਕਰਨੀ ਆ।
ਦੇਖੀ ਇਹਦੇ ਦੰਦ ਪੱਟੀ।
ਦੁੱਗਾ।
ਦੋ ਦੰਦ।
ਦੁੱਗਾ? ਕੱਚਾ ਤਾਂ ਹਕੀਕਤ ਤੇ ਲੱਗਦਾ ਵੀ ਨਹੀਂ, ਦੋ ਦੰਦ ਤੇ ਸਾਨੂੰ ਪਤਾ ਯਾਰ।
ਹਾਂ, ਦੋ ਦੰਦ ਹੈ। ਬਾਕੀ ਰਾਜੀ ਆ ਯਾਰ, ਇਹ ਕਿਹੜਾ ਕੋਈ ਲਿੱਸਾ ਲਾਣਾ।
ਮੈਂ ਵੀ ਪਹਿਲਾਂ ਦੇਖ ਕੇ ਗਿਆ।
ਦੇਖ ਤੂੰ। ਜਾਨ ਆ, ਉਹ ਨਹੀਂ ਹੈਗਾ ਵੀ ਫੁੱਕੜਾ।
ਬਸ ਦੇਖ ਕੇ ਲਾਏ ਰਾਜੂ ਫਿਰ।
12 ਹਜ਼ਾਰ ਦਾ ਦਿਓ ਜੀ।
ਨਹੀਂ ਹੁੰਦਾ ਰਾਜੂ, ਨਹੀਂ ਹੁੰਦਾ, ਕਾਹਨੂੰ ਕੱਚੀਆਂ ਗੱਲਾਂ ਕਰਦਾ, ਕੀ ਫਾਇਦਾ?
ਕੋਈ ਨਹੀਂ।
ਕੋਈ ਗੱਲ ਨਹੀਂ।
ਖੜੋ। ਮੇਮਣਾ ਸੁਨੱਖਾ ਹੈ, ਵਧੀਆ ਹੈ, ਵਜਨਦਾਰ ਹੈ।
ਕਿਲੋ ਵਾਲਾ ਲੈ ਜੂ 12 ਹਜ਼ਾਰ ਦਾ ਤੈਨੂੰ ਵੀਰੇ।
10-12 ਨੂੰ ਤਾਂ ਜੇ ਸੋਹਣਾ ਮੇਮਣਾ ਹੋਵੇ ਨਾ, ਅਸੀਂ ਜਮਾ ਕੇ ਘਰੋਂ ਬੱਕਰੀ ਦਾ ਵੇਚ ਦਿੰਦੇ ਹਾਂ।
ਹਾਂ।
ਆ ਬੈਠਾ ਮਿੱਠੂ, ਕਿਉਂ ਜੀ? ਆਰਾ ਲੈਣ ਲੈ ਜਾਂਦਾ ਪੂਰਾ ਵਧੀਆ, ਕਹਿ ਕੇ ਵੀ ਹਾਂ ਦੇ ਦੇ ਬਾਈ ਰਾਜੂ ਛੇਤੀ ਕਰ। ਮੇਮਣਾ ਲੈ ਜਾ ਹੁਣ ਪੱਕੇ ਪੈਰੀਂ। ਛੱਡ ਬਈ ਸਾਰੀਆਂ ਗੱਲਾਂ ਵਾਲਾ ਹੱਥ ਕਰ। ਕੱਚੀ ਜਿਹੀ ਗੱਲ ਨਹੀਂ ਕਰਦਾ, ਅਸੀਂ ਤਾਂ ਦਲਾਲੀ ਲੈਣੀ ਆ। 14 ਹਜ਼ਾਰ ਦਾ ਵੇਚਤਾ, ਚੁੱਪ ਕਰ ਜਾ। ਬਸ, ਬਸ, ਬਸ।
ਨਹੀਂ ਰਾਜੂ, ਨਹੀਂ। ਨਹੀਂ, ਨਹੀਂ।
ਖੋਲ ਲੈ ਇਹਨੂੰ।
ਨਹੀਂ ਹੁੰਦਾ, ਨਹੀਂ।
ਮਹਾ ਗੱਲ ਮੰਨ ਲੈ।
ਨਾ।
ਉਹਦਾ ਅਸੀਂ ਪੁੱਛਿਆ ਵੀ ਨਹੀਂ ਵਿਚਾਰਾ।
ਉਹ ਕੋਈ ਨਹੀਂ, ਤੂੰ
ਕੌਣ ਹੈ, ਪਤਾ ਨਹੀਂ ਕਿੱਥੇ ਦਾ ਸੀ, ਵਿਚਾਰੇ ਨੂੰ ਜਾਣਦੇ ਵੀ ਨਹੀਂ।
ਨਹੀਂ।
ਆ ਸੋਨੀ ਦੇ ਬੁਲਾ ਕੇ ਮੈਨੂੰ।
ਨਹੀਂ।
ਕੱਚਾ ਮੁੱਲ ਨਹੀਂ ਤੈਨੂੰ ਲਾਇਆ।
ਨਹੀਂ ਹੁੰਦਾ।
ਦੇ ਦੇ।
ਨਹੀਂ।
ਦੇ ਦੇ।
ਕਿਤੇ ਵੀ ਨਹੀਂ ਆਪਾਂ ਮੋੜਦੇ।
ਫਿਰ ਜਾਈਏ।
ਹਾਂ।
ਬਸ ਬਈ।
ਤੈਨੂੰ ਨਹੀਂ ਪੁੱਛਿਆ, ਉਹਨੂੰ ਨਹੀਂ ਪੁੱਛਿਆ ਸੀ, ਆਪਦੇ ਮਨ ਤੋਂ ਹੀ ਲਾਤਾ ਮਾਲ ਦਾ ਮੁੱਲ। ਜੇ ਅਗਰ ਉਹ ਲਵੇ ਉਹਦੇ ਬਾਰੇ ਚ ਨਹੀਂ ਆਉਂਦਾ, ਇਹ ਤੇਰੇ ਬਾਰੇ ਚ ਤਾਂ ਆਉਂਦਾ ਨਹੀਂ।
ਕੋਈ ਗੱਲ ਨਹੀਂ।
ਫਿਰ ਸਾਨੂੰ ਪਤਾ ਤੈਂ ਪਾਈਆ ਪਾਈਆ ਕਰਕੇ ਵੇਚਣਾ।
ਲੰਘ ਗਿਆ, ਲੰਘ ਗਿਆ, ਬਦਲਾ ਲੰਘ ਗਿਆ।
ਹੁਣ ਕੀ ਕਰੀਏ?
ਨਾਲੇ ਆਪਾਂ ਕੱਟਣ ਵਾਲੇ ਨੂੰ ਥੋੜੀ ਵੇਚਣਾ ਹੈ, ਵੇਚਦੇ ਵੀ ਨਹੀਂ ਆਪਾਂ।
ਆ ਜਾ।
ਕੱਟਣ ਵਾਲੇ ਨੂੰ ਵੀ ਨਹੀਂ ਆਪਾਂ ਰਾਜੂ ਵੇਚਦੇ ਬੱਕਰਾ ਹੈ ਵੀ ਕੱਟਣ ਵਾਲੇ ਨੂੰ ਥੋੜੀ ਵੇਚਾਂਗੇ।
ਹੋਰ ਹੈਗਾ ਕੋਈ?
ਕਿੰਨੇ ਦਾ ਤੇਰਾ?
ਹੈਂ? ਹੋ ਹੋਰ ਹੈਗਾ ਕੋਈ ਤੁੱਗਾ? ਦੇ ਦੇ ਫਿਰ 14 ਦਾ।
ਕੋਈ ਗੱਲ ਨਹੀਂ, ਇਹ ਕਿਹੜਾ ਕਮਲਾ ਕੋਈ, ਜੇ ਤੈਨੂੰ 12 ਕਹੇ ਤੂੰ 12 ਦਾ ਦਿੰਨਾ ਉਹਨੂੰ ਪੁੱਛੀ, 13 ਦਾ ਦਿੰਨਾ ਹੈਗਾ ਉਹਦੇ ਦੂ ਨਾਲੇ।
ਚੱਲ ਆਪਾਂ ਕਿਸੇ ਨਾਲ ਜਿੱਦਣਾ ਯਾਰ।
ਐ ਨਹੀਂ ਰਾਜੂ, ਐ ਤਾਂ ਦੇਖ ਭਾਈ ਦਾ ਤਾਂ ਦੇਖ ਕਿਵੇਂ ਆ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਯਾਰ। ਹਾਂ
ਉਰੇ ਆ।
ਨਾ ਬਸ ਹੋਰ ਨਹੀਂ ਨਾ ਹੁਣ ਤਾਂ।
ਚੱਲ ਲਿਖਿਆਈ ਉਹ ਆਪੇ ਕਰਾ ਦੂ ਦੋਵੇਂ ਪਾਸੇ।
ਲਿਖਾਈ ਤਾਂ ਮੈਂ ਕਰਾ ਦਿੰਦਾ, ਲਿਖਾਈ ਦੀ ਕੀ ਗੱਲ ਆ।
ਦੇ ਦੇ, ਉਹ ਦੇ ਰੁਪਈਏ ਬਹੁਤ ਨੇ। ਦੇ ਦੇ।
ਉਹ ਇਹਨੂੰ ਜਿੱਥੇ ਮਰਜ਼ੀ ਵੇਚਦੀ ਇਹ ਜੇ ਭਾ ਤਾਂ।
ਆਏ ਮਰਜੀ ਆ ਕਿਹੜਾ ਆਪੀਆਂ ਖੜਾ ਤੇ 12।
ਉਹ ਮੀਆਂ ਦਾ ਕੀ ਆ, ਮੀਆਂ ਦਾ ਕੁਛ ਮਰਜ਼ੀ ਕਰੀ ਜਾਵੇ, ਥੋੜੀ ਗੱਲ ਆ।
ਉਹ ਦੇ ਦੇ, ਉਹ ਦੇ ਦੇ।
ਉਹ ਦੇਣ ਖਾਤਰੀਆਂ ਉਰੇ ਬੱਚਾ ਵੀ ਦੇਖਾ ਹਰੇਕ ਕੋਲੇ ਹੈ ਵੀ ਨਹੀਂ। 10 ਪਿੰਡ ਫਿਰਨਾ ਪੈਂਦਾ ਖੱਸੀ ਪਿੱਛੇ ਹੁਣ। ਮੰਨ ਲਓ ਇਹ ਗੱਲ ਤੁਸੀਂ।
ਓ ਬਾਈ ਤੈਂ ਸੁੱਖ ਲਾਉਣੀ ਉਰੇ ਆ ਜਾ।
ਨਾ ਨਾ
ਕੋਈ 100 200 ਪਾ ਦੇ।
ਨਾ ਜਮੇ ਨਹੀਂ, ਮੈਂ ਕਿਹਾ ਭੋਰਾ ਵੀ ਨਹੀਂ, ਮੈਂ ਕਿਹਾ ਜਮੇ ਹੀ ਪੰਜੀ ਵੀ ਨਹੀਂ।
ਹੈਂ 100 200। ਅੱਛਾ ਉਹ ਦੇ ਦੇ 14 ਦਾ।
ਹਾਂ ਨਾ ਜਿੱਥੇ ਕਹਤਾ ਬਸ ਤਾਂ ਹੁਣ ਮੈਂ ਤੇਰਾ
ਨਹੀਂ ਲੈਣਾ ਉਹ ਕਾਨੂੰਨ ਜਾਂ 15 ਦਾ ਲੈ ਜਾਓ ਯਾਰ ਤੇਰੇ ਯਾਰ।
ਲਿਖਿਆ ਹੀ ਦੋਵੇਂ ਪਾਸੇ ਉਧਰੋਂ ਕਰਾ ਦੇਣਾ ਮੈਂ। ਕੀ ਕੀ ਖੜ ਮਾੜਾ ਜਿਹਾ ਯਾਰ, ਤੂੰ ਜਮੀ ਨਾ ਰਹੀ।
ਬਸ 15 ਦਾ ਕਹਤਾ ਲੈ ਗਿਆ ਉਹ ਫੜਾ ਦੇ ਛੱਡ ਪਰਾਂ, ਉਹ ਕਾਨੂੰਨ ਉਹ ਰਹਿਣ ਦੇ।
ਖੜਾ ਖੜਾ, 2 ਮਿੰਟ 2 ਮਿੰਟ 2 ਮਿੰਟ 2 ਮਿੰਟ ਮੇਰੀ ਗੱਲ ਮੰਨ ਲੈ।
ਉਹ ਕਾਨੂੰਨ ਐਡੀਆਂ ਐਡੀਆਂ ਅੜੀਆਂ ਤਾਂ ਆਪਣੇ ਚ ਵੀ ਆਪਾਂ ਕਿੱਥੇ ਦਿੰਨੇ ਆ ਫੇਰ।
ਮਖਾ ਓਏ ਕੋਈ ਅੜੀ ਨੂੰ ਤੇਰਾ ਮੁਸਲਮਾਨ ਭਾਈ ਹੈ ਉਹ।
ਓਏ ਕਾਨੂੰਨ ਆ, ਮੁਸਲਮਾਨ ਭਾਈ ਵਾਲੀ ਕੀ ਗੱਲ ਆ ਯਾਰ, ਇਹ ਥੋੜੀ ਆ।
ਉਰੇ ਆ ਬਾਈ, ਓਏ ਉਰੇ ਆ ਬਾਈ ਚੌਧਰੀ ਸਾਹਿਬ, ਬਸ ਦੇਤਾ।
ਜਦੋਂ ਤੂੰ ਇੱਕ ਮਿੰਟ ਤੂੰ
ਓਏ ਖੜ ਜਾ, ਤੂੰ ਤੇ ਨਹੀਂ ਬੋਲਦਾ ਕਿ ਮੇਰੇ ਨਾਲ ਬੋਲਦਾ ਹੈ?
ਹਾਂ ਦੱਸ ਦੱਸ
ਲੈ ਉਹ ਤੋਂ ਕੀ ਲੈਣਾ ਹੈ? ਜਾ ਮੇਰੇ ਯਾਰ, 200 ਉੱਤੇ ਹੋ ਗਿਆ, 200 ਉੱਤੇ ਖੋਲੋ ਸੋਨੀ 14,200 ਦਾ।
ਬਾ ਕਹਿਤਾ ਤੂੰ ਘੱਟ ਨਹੀਂ ਮੈਂ ਦਿੰਦਾ ਹੁਣ, ਨਹੀਂ ਹੁੰਦਾ ਵੀਰੇ ਨਾ, ਨਹੀਂ ਨਾ, ਨਹੀਂ ਨਹੀਂ ਉਹ ਨਹੀਂ ਨਾ, ਬਾ ਤੈਨੂੰ 15 ਦੀ ਦੇਊਂਗਾ, ਤੂੰ ਘੱਟ ਨਹੀਂ ਦੇਣਾ।
ਉਹ ਨਾਟੀ ਗੁਆਰੂ ਨਾ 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 ਐਨੀ ਨਾੜੀ ਕਰ, ਉਹਨੇ ਵੀ ਵਿਚਾਰ ਨੇ ਲਾਉਣਾ, ਰੱਬ ਘਰ ਜਾਣਾ ਹੈ।
ਉਹ ਨਹੀਂ ਉਹ ਜਾਣਾ ਫਿਰ ਉਹੀ ਨਾ।
ਕਿੱਥੇ ਹੈ? ਓਏ ਛੱਡ ਪਰੇ, ਲਓ ਬਾਈ ਆ ਜਾ।
ਦੱਸ
ਕਿੰਨਾ ਕੁ ਫਰਕ ਆ ਦੋਵੇਂ ਦਾ?
ਉਹ ਨਿਕਲ ਗਿਆ ਹਲਕਾ।
15 ਦਾ ਕਹਿਤਾ ਹੁਣ ਤਾਂ ਮੈਂ ਫੇਰ ਕਹਿਤਾ ਹੁਣ ਤਾਂ ਮੈਂ 15 ਦਾ ਕਹਿ।
200 ਉੱਤੇ 14 ਦਾ ਕਰਤਾ।
ਆਪਣੇ ਜਾਣਾ ਘਰੇ ਬੱਕਰਾ ਉਹ, ਠੀਕ ਆ?
ਹੂੰ ਹੂੰ ਹੂੰ
ਆਪਣੇ ਰਿਸ਼ਤੇਦਾਰ ਮੇਰਾ ਰੱਖੀ ਹੁਣ 100 100 ਮੇਰਾ ਵੀ ਰੱਖ ਲਈ।
ਹੂੰ।
ਪੱਕੇ ਫਿਰ ਬਾਣਾ ਤਾਂ ਉਹ ਵੀ ਮਾਰਿਆ ਜੂ ਵਿਚਾਰਾ।
ਹੋਰ ਕੀ ਹੈ?
ਪਤਾ ਕੀ
ਉਹ ਨਹੀਂ ਚੰਗਾ ਬਹੁਤ ਆ, ਮੈਂ ਸੋਹਣੀ ਕਿਤੇ ਵੀ ਨਹੀਂ ਮੋੜ ਮੈਂ ਲਾਉਣਾ ਹੋਵੇ ਤਾਂ ਮੈਂ ਹੁਣ ਮਾਰੂ ਮਿੰਟ ਲੈ ਗੱਲ ਕਰ ਲਾਉਣਾ ਹੀ ਨਹੀਂ।
ਕੀ ਹੋ ਗਿਆ?
ਚੰਗੀ ਚੀਜ਼ ਵੀ ਦੇਖ, ਬਾਜਣ ਵਾਲਾ ਚੱਕ ਕੇ ਦੇਖ, ਛਿੱਕੇ ਵਰਗਾ।
ਕਰਤਾ ਯਾਰ ਬਸ ਠੀਕ ਹੈ ਫਿਰ
ਕੀ ਹੋ ਗਿਆ?
ਤਾਂ ਕਰਦੇ ਫਿਰ।
ਕੀ ਹੋ ਗਿਆ?
ਕੋਈ ਆ ਤੂੰ ਕਰਦੇ ਬਸ।
ਵਿਚਾਲੇ ਕਰਦੇ।
ਲੈ ਉਹ ਵਿਚਾਲਾ ਹੋ ਗਿਆ।
ਚੱਲ ਲੈ ਜਾ, ਲੈ ਜਾ, ਲੈ ਜਾ।
14.5 ਤੱਕ ਵਿਚਾਲਾ ਹੋ ਗਿਆ। ਹਾਂ, ਲੈ ਫੜ, ਪਾ ਉਹਦੇ ਖੁਸ਼ੀ ਨਾਲ ਝੋਲੀ ਚ ਰਸਾ।
ਲੈ ਜਾ। ਲੈ ਵੀਰੇ ਲੈ।
ਫਿਰ ਕਹੇਗਾ ਰਾਜੂ ਨੇ ਧੱਕੇ ਨਾਲ ਫੜਾਤਾ।
ਨਹੀਂ ਨਹੀਂ ਨਹੀਂ, ਤੂੰ ਭਾਈ, ਤੂੰ ਵੀ ਭਾਈ ਆ।
ਮੈਂ ਆਪਦੇ ਅਸੂਲਾਂ ਚੋਂ ਤਾਂ ਨਿਕਲਾਂ, ਕਾਨੂੰਨ ਚੋਂ ਨਿਕਲਣਾ ਜ਼ਰੂਰੀ ਹੈ।
ਲੈ ਜਾ। ਇਹ ਲੈ। ਲਓ ਜੀ, ਬਸ।
ਖੁਸ਼ ਹੈ ਮਹਾਰਾਜ? ਸੋਨੇ ਦੀ ਡਲੀ ਵਰਗਾ ਮੇਮਣਾ ਲੈਤਾ, ਰੁੱਸ ਕੇ ਜਾਂਦਾ ਸੀ ਤੂੰ ਭੱਜ ਕੇ। ਹਾਂ, ਕਿਉਂ ਮਿੱਠੂ?
ਸਹੀ ਗੱਲ।
ਅਸੀਂ ਨਹੀਂ ਸੌਦਾ ਵਾਲਾ ਜਾਂ।
ਨਾ ਹੁੰਦੇ ਨੂੰ ਬੱਕਰੀ ਦਾ ਰੁਪਾ ਨਾ ਇਹ।
4, 5, 6, 7, 8, 9, 10, 11, 13, 14, 14.5।
ਹਾਂ।
ਠੀਕ ਹੈ ਜੀ।
ਠੀਕ।
ਠੀਕ ਹੈ, ਖੁਸ਼ ਹੈ?
ਖੁਸ਼ ਜਮ।